ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ਼। ਸਾਰੀ ਸੰਗਤ ਗੱਜ ਕੇ ਬੋਲੋ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਹੋ ਦਿਲੋਂ ਕੁਰਬਾਨੀ ਕਦੇ ਨਹੀਂ ਡੋਲਦਾ, ਮੁਖ ਵਿੱਚੋਂ ਕਦੇ ਨਾ ਕੁਫਰ ਤੋਲਦਾ।
ਦਿਲੋਂ ਕੁਰਬਾਨੀ ਕਦੇ ਨਾ ਡੋਲਦਾ, ਮੁਖ ਵਿੱਚੋਂ ਕਦੇ ਨਾ ਕੁਫਰ ਤੋਲਦਾ।
ਦਿਲੋਂ ਕੁਰਬਾਨੀ ਕਦੇ ਨਹੀਂ ਡੋਲਦਾ, ਮੁਖ ਵਿੱਚੋਂ ਕਦੇ ਨਾ ਕੁਫਰ ਤੋਲਦਾ।
ਦਿਲ ਕੁਰਬਾਨੀ ਕਦੇ ਨਾ ਡੋਲਦਾ, ਮੁਖ ਵਿੱਚੋਂ ਕਦੇ ਨਾ ਕੁਫਰ ਤੋਲਦਾ।
ਕੀਤੇ ਹੋਏ ਕੌਲ ਨੂੰ ਨਿਭਾਵੇ ਖਾਲਸਾ।
ਕੀਤੇ ਹੋਏ ਕੌਲ ਨੂੰ ਨਿਭਾਵੇ ਖਾਲਸਾ। ਜੱਗ ਡਰਦਾ ਏ ਜਿਸ, ਜੱਗ ਡਰਦਾ ਏ ਜਿਸ ਚੰਦਰੀ ਮੌਤ ਤੋਂ, ਉਂਗਲਾਂ ਤੇ ਮੌਤ ਨੂੰ ਨਚਾਵੇ ਖਾਲਸਾ। ਜੱਗ ਡਰਦਾ ਏ ਜਿਸ ਚੰਦਰੀ ਮੌਤ ਤੋਂ, ਉਂਗਲਾਂ ਤੇ ਮੌਤ ਨੂੰ ਨਚਾਵੇ ਖਾਲਸਾ।
ਉਹ ਖੰਡੇ ਧਾਰ ਵਿੱਚੋਂ ਜਨਮ ਲਿਆ, ਨਿੱਤਰੇ ਮੈਦਾਨੇ ਜਦੋਂ ਵਕਤ ਪਿਆ।
ਨਿੱਤਰੇ ਮੈਦਾਨੇ ਜਦੋਂ ਵਕਤ ਪਿਆ, ਨਿੱਤਰੇ ਮੈਦਾਨੇ ਜਦੋਂ ਵਕਤ ਪਿਆ।
ਉਹ ਖੰਡੇ ਧਾਰ ਵਿੱਚੋਂ ਜਨਮ ਲਿਆ, ਨਿੱਤਰੇ ਮੈਦਾਨੇ ਜਦੋਂ ਵਕਤ ਪਿਆ।
ਨਿੱਤਰੇ ਮੈਦਾਨੇ ਜਦੋਂ।
ਉਹ ਵਿੱਚ ਕਚਹਿਰੀ ਗੁਰਾਂ ਨੂੰ ਬਈ ਸੱਦਿਆ ਆਲਮਗੀਰ। ਵਿੱਚ ਕਚਹਿਰੀ ਗੁਰਾਂ ਨੂੰ ਬਈ ਸੱਦਿਆ ਆਲਮਗੀਰ।
ਹੋ ਵਿੱਚ ਕਚਹਿਰੀ ਗੁਰਾਂ ਨੂੰ ਬਈ ਸੱਦਿਆ ਆਲਮਗੀਰ। ਵਿੱਚ ਕਚਹਿਰੀ ਗੁਰਾਂ ਨੂੰ ਕਹਿੰਦੇ ਸੱਦਿਆ ਆਲਮਗੀਰ।
ਉਹ ਆਦਰ ਨਾਲ ਬਿਠਾ ਲਿਆ, ਓ ਆਦਰ ਨਾਲ ਬਿਠਾ ਲਿਆ ਤੇ ਕੋਲੇ ਦੇ ਕੇ ਤੀਰ। ਆਦਰ ਨਾਲ ਬਿਠਾ ਲਿਆ ਬਈ ਕੋਲੇ ਦੇ ਕੇ ਤੀਰ।
ਹੋ ਆਦਰ ਨਾਲ ਬਿਠਾ ਲਿਆ ਕਹਿੰਦੇ ਕੋਲੇ ਦੇ ਕੇ ਤੀਰ। ਆਦਰ ਨਾਲ ਬਿਠਾ ਲਿਆ ਕਹਿੰਦੇ ਕੋਲੇ ਦੇ ਕੇ ਤੀਰ।
ਉਹ ਕਹਿੰਦਾ ਲਿਖ ਕੇ ਆਏ ਦਇਆ ਬਈ ਦਿੱਤਾ ਹੈ ਕਸ਼ਮੀਰ। ਕਹਿੰਦਾ ਲਿਖ ਕੇ ਆਏ ਦਇਆ ਦਿੱਤਾ ਹੈ ਕਸ਼ਮੀਰ।
ਕਹਿੰਦਾ ਲਿਖ ਕੇ ਆਹਦ ਬਈ ਦਿੱਤਾ ਹੈ ਕਸ਼ਮੀਰ। ਕਹਿੰਦਾ ਲਿਖ ਕੇ ਆਹਦ ਬਈ ਦਿੱਤਾ ਹੈ ਕਸ਼ਮੀਰ।
ਚੌਣੇ ਕਰਦੇ ਮਰਤਬੇ, ਮਰਤਬੇ, ਚੌਣੇ ਕਰਦੇ ਮਰਤਬੇ ਤੇ ਦੇਵਾਂ ਮੁਲਕ ਜਗੀਰ। ਚੌਣੇ ਕਰਦੇ ਮਰਤਬੇ ਤੇ ਦੇਵਾਂ ਮੁਲਕ ਜਗੀਰ।
ਓ ਦੇਵਾਂ ਚੌਣੇ ਮਰਤਬੇ ਤੇ ਦੇਵਾਂ ਮੈਂ ਕਸ਼ਮੀਰ।
ਦੇਵਾ ਮੁਲਕ ਜਗੀਰਾ।
ਕਹਿੰਦਾ ਇੱਕੋ ਹਿੰਦ ਦਾ ਜੇ ਹੋਵੇ ਮੁਲਕ ਅਖੀਰ, ਕਹਿੰਦਾ ਇੱਕੋ ਹਿੰਦ ਦਾ ਜੇ ਹੋਵੇ ਮੁਲਕ ਅਖੀਰ।
ਕਹਿੰਦਾ ਇੱਕੋ ਹਿੰਦ ਦਾ ਜੇ ਹੋਵੇ ਮੁਲਕ ਅਖੀਰ। ਇੱਕੋ ਸਾਰੀ ਹਿੰਦ ਦਾ ਜੇ ਹੋਵੇ ਮਜ਼ਹਬ ਅਖੀਰ।
ਉਹ ਤਾਬਿਆਦਾਰ ਜਨਾਬ ਦਾ ਤੇ ਹੋਰ ਆਲਮਗੀਰ, ਤਾਬਿਆਦਾਰ ਜਨਾਬ ਦਾ ਤੇ ਹੋਰ ਆਲਮਗੀਰ।
ਤਾਬਿਆਦਾਰ ਜਨਾਬ ਦਾ ਕਹਿੰਦਾ ਹੋਰ ਆਲਮਗੀਰ। ਤਾਬਿਆਦਾਰ ਜਨਾਬ ਦਾ
ਕਹਿੰਦਾ ਹੋਰ ਆਲਮਗੀਰ। ਤਾਬਿਆਦਾਰ ਜਨਾਬ ਦਾ ਕਹਿੰਦਾ ਹੋਰ ਆਲਮਗੀਰ। ਵਿੱਚ ਹਿੱਸਾ ਆਪਣੇ ਆਪ ਦਾ ਵੀ ਰਿਹਾ, ਰਾਮ ਰਾਏ ਵਰਗਿਆਂ ਦਾ। ਰਾਮ ਰਾਏ ਵਰਗਿਆਂ ਨੇ ਵੀ ਮਹਾਰਾਜ ਜੀ ਦੀ ਸ਼ਹਾਦਤ ਰੋਕਣ ਲਈ ਹਾਂ ਦਾ ਨਾਅਰਾ ਨਹੀਂ ਮਾਰਿਆ, ਸਗੋਂ ਉਡੀਕ ਰਹੇ ਨੇ ਕਿ ਇਹਨਾਂ ਦੀ ਸ਼ਹਾਦਤ ਹੋਵੇ ਤੇ ਵਾਗਡੋਰ ਮੇਰੇ ਹੱਥ ਆਵੇ। ਪਰ ਅਫਸੋਸ, ਉਹ ਉੱਥੇ ਉਹਦੀ ਸਾਰੀ ਜਿਹੜੀ ਇੱਕ ਰਣਨੀਤੀ ਸੀ, ਉਹ ਢਹਿ ਗਈ ਸੀ, ਕਿਉਂਕਿ ਸ਼ਹਾਦਤ ਤੋਂ ਪਹਿਲਾਂ ਮਹਾਰਾਜ ਜੀਆਂ ਨੇ ਸਮੱਗਰੀ ਸ੍ਰੀ ਅਨੰਦਪੁਰ ਸਾਹਿਬ ਦੇ ਦਿੱਤੀ ਸੀ। ਦਸਮ ਪਾਤਸ਼ਾਹ ਮਹਾਰਾਜ ਸਿੰਘਾਸਨ ਤੇ ਬੈਠਦੇ ਨੇ, ਸਿੱਖ ਪੰਥ ਦੀ ਵਾਗਡੋਰ ਆਪਣੇ ਹੱਥ ਵਿੱਚ ਉਹ ਲੈਂਦੇ।
ਤਾਕਤਾਂ ਵੇਖੀਆਂ ਸੀ, ਰਾਮ ਰਾਏ ਨੇ ਔਰੰਗਜ਼ੇਬ ਨੂੰ ਤਾਕਤਾਂ ਵਿਖਾਈਆਂ ਸੀ।
ਫੜ ਫੜ ਕੇ ਕਬੂਤਰ ਉਡਾ ਤੇ ਮਰੇ ਉੱਥੋਂ। ਕਹਿਣ ਲੱਗਾ, ਗੁਰੂ ਨਾਨਕ ਦੇ ਘਰ ਦੀ ਤਾਕਤ ਵਾ। ਖੂਹ ਦੇ ਉੱਤੇ ਚਾਦਰ ਜਿਹੜੀ ਆ ਉਹ ਵਿਛਾਤੀ। ਉਹ ਕਹਿਣ ਲੱਗੇ, ਬਹਿ ਜਾ। ਉਹ ਕਹਿੰਦਾ, ਬਹਿ ਗਏ। ਚਾਦਰ ਤੇ ਬਹਿ ਕੇ ਵਿਖਾਇਆ ਖੂਹ ਦੇ ਵਿੱਚ। ਉਹਨੂੰ ਪਤਾ ਸੀ ਵੀ ਗੁਰੂ ਨਾਨਕ ਦੇ ਘਰ ਦੀਆਂ ਤਾਕਤਾਂ ਇਹਨਾਂ ਦੇ ਕੋਲ ਹੈਗੀਆਂ। ਫੇਰ ਉੱਚਾ ਪਲੰਘ ਡਾਹਿਆ ਉਹਨਾਂ। ਫੇਰ ਜਿਹੜਾ ਅਗਲੀ ਗੱਲ ਕੀਤੀ, ਜਦੋਂ ਮਹਾਰਾਜ ਨੂੰ ਡਰਾਉਣ ਵਾਸਤੇ, ਜਦੋਂ ਆਪਾਂ ਨਹੀਂ ਨਾ ਮੰਨਦੇ, ਫਿਰ ਸਾਨੂੰ ਵੀ ਕਹਿੰਦੇ, ਤੁਹਾਡੇ ਆਹ ਵੀ ਮਸਲੇ ਹੱਲ ਕਰ ਦਿਆਂਗੇ, ਆਹ ਵੀ ਕਰ ਦਿਆਂਗੇ। ਜੇ ਡਰਾਉਣ ਤੋਂ ਜਦੋਂ ਨਹੀਂ ਕੋਈ ਗੱਲ ਨਾ ਡਰਾਉਣ ਵਾਸਤੇ, ਪਰ ਵੇਖੋ ਕਿੱਡੀ ਇੱਧਰਲੇ ਪਾਸੇ ਆਪਾਂ ਜਿਹੜੀ ਗੱਲ ਤੋਂ ਇੱਥੇ ਅੱਧਾ ਘੰਟਾ ਬਹਿਣਾ ਪਿਆ ਤੇ ਆਪਾਂ ਉੱਠ ਉੱਠ ਕੇ ਸਾਰੇ ਪਛਾਣ ਹੋ ਜਾਂਦੇ ਮੁੜ ਮੁੜ ਕੇ। ਕਾਹਦੇ ਵਾਸਤੇ? ਵੀ ਲੰਗਰ ਤਿਆਰ ਹੋਵੇ, ਛੁੱਟੀ ਹੋਵੇ ਤੇ ਚੱਲੀਏ। ਇੱਥੇ ਪਤਾ ਵੀ ਆ ਵੀ 2 ਵਜੇ ਨੂੰ ਵਿਹਲੇ ਹੋ ਜਾਣਾ। ਇਹ ਨਹੀਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਿਖਾਇਆ। ਆਹ ਸਾਡੇ ਆਗੂ ਬੈਠੇ ਆ, ਕਿੰਨੇ ਦਿਨਾਂ ਦੇ ਇੱਥੇ ਬੈਠੇ ਆ, ਇਹਨਾਂ ਦਾ ਵੀ ਘਰ ਬਾਰ ਵਾ, ਇਹਨਾਂ ਦਾ ਵੀ ਇਸ ਤਰ੍ਹਾਂ, ਪਰ ਪਤਾ ਵੀ ਸਾਡੀ ਡਿਊਟੀ ਹੈ, ਸਾਨੂੰ ਨਿਭਾਉਣੀ ਪੈਣੀ। ਜੇ ਆਪਾਂ ਡੱਲੇਵਾਲ ਸਾਹਿਬ ਨੂੰ ਕਹਿੰਦੇ ਵੀ ਇੰਨੇ ਦਿਨ ਤਸ਼ੱਦਦ ਝੱਲ ਕੇ, ਉਹਨਾਂ ਨੂੰ ਪਤਾ ਸੀ ਵੀ ਮੇਰੀ ਜ਼ਿੰਮੇਵਾਰੀ ਹੈ, ਇਹ ਮੈਂ ਨਿਭਾਊਂਗਾ ਤੇ ਫਿਰ ਇਹਨਾਂ ਦੇ ਵਿੱਚੋਂ ਕੋਈ 10 ਦਿਨ ਦਾ ਮਰਨ ਵਰਤ, ਕੋਈ 15 ਦਿਨ ਦੀ ਭੁੱਖ ਹੜਤਾਲ ਰੱਖੂ, ਜੇ ਮੈਂ ਪੂਰੀ ਸਿਰੇ ਲਾਊ। ਸੋ ਕਹਿਣ ਤੋਂ ਮੁਰਾਦ ਵੀ ਮਹਾਰਾਜ ਨੇ ਸਿੱਖਾਂ ਦੇ ਵਿੱਚ ਵੀ ਇੰਨਾ ਬਲ, ਉਹ ਕਹਿਣ ਲੱਗੇ ਵੀ ਇਹਨਾਂ ਨੂੰ ਜੇ ਨਹੀਂ ਮੰਨਦੇ, ਇੱਕ ਇੱਕ ਸਿੱਖ ਇਹਨਾਂ ਦੇ ਸਾਹਮਣੇ ਸ਼ਹੀਦ ਕੀਤਾ ਜਾਵੇ, ਕਿਉਂਕਿ ਆਪਣੇ ਤੇ ਝੱਲਣ ਲਈ ਤਿਆਰ ਹੈ। ਸਾਨੂੰ ਪਤਾ ਵੀ ਇਹਨਾਂ ਐਡੀ ਵੱਡੀ ਤਪੱਸਿਆ ਕੀਤੀ ਆ, ਸਾਨੂੰ ਰਾਮ ਰਾਏ ਦੱਸ ਕੇ ਗਿਆ ਸਭ ਕੁਝ, ਪਰ ਇਹਨਾਂ ਦੇ ਸਿੱਖ ਜਿਹੜੇ ਇਹਨਾਂ ਦੇ ਸਾਹਮਣੇ ਚੀਕਾਂ ਮਾਰ ਉੱਠਣਗੇ ਤੇ ਇਹਨਾਂ ਦਾ ਦਿਲ ਡੋਲੂਗਾ, ਕਿਉਂਕਿ ਉਹਨਾਂ ਦੇ ਡੋਲਦੇ ਸੀ ਇਸ ਤਰ੍ਹਾਂ, ਜਦੋਂ ਉਹਨਾਂ ਦੇ ਬੱਚਿਆਂ ਨੂੰ ਫੱਟ ਵੱਜਦੇ, ਉਹ ਡੋਲਦੇ ਸੀ। ਫਿਰ ਸਿੱਖਾਂ ਨੂੰ ਸਾਹਮਣੇ ਕੀਤਾ ਗਿਆ। ਇਧਰੋਂ ਇਹ ਗੱਲ ਕਹੀ ਗਈ ਵੀ ਇਹਨਾਂ ਨੂੰ ਸਾਹਮਣੇ ਕਰਕੇ, ਬਿਲਕੁਲ ਸਾਹਮਣੇ ਖੜ ਕੇ, ਤੇ ਫਿਰ ਉੱਥੇ ਜਿਹੜਾ ਆਪਾਂ ਭਾਈ ਦਿਆਲੇ ਨੂੰ ਦੇਗ 'ਚ ਬਾਲਣਾ। ਉਧਰੋਂ ਸਿੱਖਾਂ ਨੂੰ ਪੁੱਛਿਆ ਜਾਂਦਾ ਰਿਹਾ ਵੀ ਤੁਹਾਡੀ ਆਖਰੀ ਇੱਛਾ ਕੀ ਆ? ਤੇ ਸਿੱਖਾਂ ਦਾ ਇੱਕੋ ਸਵਾਲ ਵੀ ਸਾਡਾ ਗੁਰੂ ਸਾਹਮਣੇ ਹੋਵੇ। ਏਕ ਜੋਤ ਦੋਇ ਮੂਰਤੀ, ਧੰਨ ਪਿਰ ਕਹੀਐ ਸੋਇ। ਵੀ ਹੁਣ ਜਿਹੜੀ ਸਾਡੀ ਜੋਤ ਵਾ ਇੱਕ ਹੋ ਜਾਣੀ, ਹੁਣ ਧੰਨ ਤੇ ਪਿਰ ਇੱਕ, ਹਰ ਹਰ ਦੁਈ ਏਕ ਹੈ, ਬਿਬ ਵਿਚਾਰ ਕਿਛ ਨਾਹਿ, ਜਲ ਤੇ ਉਪਜ ਤਰੰਗ ਜੋ ਜਲ ਹੀ ਬਿਖੈ ਸਮਾਏ। ਸਾਹਮਣੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਧਰੋਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਦੇ, ਇਧਰੋਂ ਭਾਈ ਦਿਆਲਾ ਜੀ ਸ਼ੁਰੂ ਕਰਦੇ। ਜਿਉਂ-ਜਿਉਂ ਸਰੀਰ 'ਚ ਸੱਤ ਘਟਦੀ ਆ, ਉਧਰੋਂ ਆਵਾਜ਼ ਉੱਚੀ, ਜੋਤ ਇੱਕ ਕੋਈ। ਆਪਾਂ ਇਹ ਕਹਿ ਦਿੰਦੇ ਆ ਕਹਿਣ ਨੂੰ, ਜਿਹੜੀ ਗੱਲ ਵਿੱਚੋਂ ਵਿੱਚੋਂ ਕਹੀ ਨਾ, ਕਈ ਵਾਰੀ ਅਸੀਂ ਇਹ ਗੱਲ ਕਹਿੰਦੇ ਆ ਵੀ ਸਾਨੂੰ ਉਹ ਨਿਗਲ ਜਾਣਗੇ, ਪਰ ਕੀ ਅਸੀਂ ਭਾਈ ਕਨ੍ਹਈਆ ਹੈਗੇ ਆ? ਜੇ ਅਸੀਂ ਭਾਈ ਕਨ੍ਹਈਆ ਹੋਈਏ, ਉਹ ਸਾਨੂੰ ਨਹੀਂ ਨਿਗਲ ਸਕਦੇ, ਸਾਰੇ ਖਿੱਚ ਕੇ ਇੱਧਰ ਲੈ ਆਵਾਂਗੇ। ਇਹ ਸਾਡੀਆਂ ਕਮਜ਼ੋਰੀਆਂ ਵਾ। ਭਾਈ ਦਿਆਲਾ ਸਾਹਮਣੇ ਇਸ ਤਰ੍ਹਾਂ ਹੀ ਭਾਈ ਸਤੀ ਦਾਸ ਜੀ ਨੂੰ ਰੂੰ ਨਾਲ ਜਦੋਂ ਅੱਗ ਲਾਈ ਗਈ, ਪਾਠ ਫਿਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸ਼ੁਰੂ ਕਰਦੇ ਆ, ਇਧਰੋਂ ਭਾਈ ਸਤੀ ਦਾਸ ਜੀ ਸ਼ੁਰੂ ਕਰਦੇ ਆ, ਜਿਸ ਤਰ੍ਹਾਂ ਆਪਾਂ ਪੰਕਤੀ ਨਾਲ ਪੰਕਤੀ ਚੱਲਦੀ ਆ, ਪਤਾ ਵੀ ਮੇਰਾ ਮੁਰਸ਼ਿਦ ਸਾਹਮਣੇ ਆ, ਵਿਸ਼ਵਾਸ ਉਧਰੋਂ ਆ ਰਿਹਾ। ਇਸੇ ਤਰ੍ਹਾਂ ਹੀ ਭਾਈ ਸਤੀ ਦਾਸ ਨਾਲ, ਇਸੇ ਤਰ੍ਹਾਂ ਹੀ ਭਾਈ ਮਤੀ ਦਾਸ ਨਾਲ ਆ ਚੱਲਦਾ ਗਿਆ ਵਾ।
ਆਰਾ ਚੱਲਦਾ ਗਿਆ, ਸਰੀਰ ਦੁਫਾੜ ਹੋ ਗਿਆ, ਆਵਾਜ਼ ਜਿਹੜੀ ਆ ਉਹ ਬਰਾਬਰ ਆ ਰਹੀ ਹੈ। ਇਹ ਉਦੋਂ ਨਹੀਂ, ਆਪਾਂ ਬਾਅਦ ਚੋਂ ਵੀ ਆਹ ਜਿਹੜੇ ਆ ਆਪਣੇ ਪੁਲਿਸ ਵਾਲੇ ਵੀਰ ਵਾ ਨਾ ਕਈ, ਜਿਨ੍ਹਾਂ ਨੇ ਉਹ ਸਭ ਕੁਝ ਅੱਖੀਂ ਵੇਖਿਆ। ਮੈਨੂੰ ਇੱਕ ਵੀਰ ਮਿਲਿਆ, ਉਹ ਕਹਿੰਦਾ ਅੱਖਾਂ ਨਿਕਲੀਆਂ, ਲੱਤਾਂ ਟੁੱਟੀਆਂ ਤੇ ਜਪਜੀ ਸਾਹਿਬ ਸ਼ੁਰੂ ਕੀਤਾ ਤੇ ਖਲੋ ਕਿੱਥੇ ਗਿਆ, ਜਾ ਕੇ ਇੱਕੋ ਪੰਕਤੀ ਤੇ ਖਲੋਤਾ, ਜਿਨ ਕੇ ਰਾਮ ਵਸੇ ਮਨ ਮਾਹੇ, ਨਾ ਉਹ ਮਰੇ ਨਾ ਠਾਗੇ ਜਾਏ। ਫੇਰ ਉੱਥੇ ਆ ਜਾਂਦਾ ਜਿਨ ਕੇ, ਇਹ ਪੁਲਿਸ ਵਾਲੇ ਦੀ ਜ਼ਬਾਨੀ ਆ, ਇਹ ਨਹੀਂ ਵੀ ਚਲ ਗਏ ਆ, ਇੱਥੇ ਆ, ਪਰ ਆਪਾਂ ਉੱਥੋਂ ਤੱਕ ਪਹੁੰਚੇ ਨਹੀਂ ਆ। ਸਾਨੂੰ ਇਹ ਗੱਲਾਂ ਤਾਂ ਅਚਰਜ ਲੱਗਦੀਆਂ। ਸੋ ਇਹ ਆਪਣੇ ਮਹਾਂਪੁਰਖ ਬਾਬਾ ਚਰਨ ਸਿੰਘ ਜੀ ਇੱਥੇ ਆਪਣੇ ਲਾਗੇ ਉਹਨਾਂ ਦਾ ਜਿਹੜਾ ਹੁਣ ਸਥਾਨ ਬਣ ਰਿਹਾ। ਹੁਣ ਮੈਂ ਬੇਨਤੀ ਕਰੂੰਗਾ ਆਪਣੇ ਸੂਬੇ ਦੇ ਆਗੂ ਵੀਰ ਇੰਦਰਜੀਤ ਸਿੰਘ ਜੀ ਘਣੀਆਂ, ਉਹ 5 ਮਿੰਟ, ਉਹਨਾਂ ਤੋਂ ਬਾਅਦ ਸਰਦਾਰ ਕਾਕਾ ਸਿੰਘ ਜੀ ਕੋਟੜਾ, ਉਹਨਾਂ ਦੇ ਵਿਚਾਰ ਸੁਣ ਕੇ ਆਪਾਂ ਸਮਾਪਤੀ ਕਰ ਦੇਣੀ ਆ ਥੋੜੇ ਟਾਈਮ ਦੇ ਵਿੱਚ। ਵੀਰ ਇੰਦਰਜੀਤ ਸਿੰਘ ਜੀ ਘਣੀਆਂ।
ਡੁੱਬਦੇ ਹੋਏ ਦੇਸ਼ ਨੂੰ ਕਈ ਵਾਰੀ ਜਿਹੜੀ ਚੀਜ਼ ਨੇ ਬਚਾਇਆ, ਉਸ ਚੀਜ਼ ਨੂੰ ਹਥਿਆਉਣ ਲਈ ਅੱਜ ਵੀ ਨੀਤੀਆਂ ਤੇ ਸਰਕਾਰਾਂ ਪੱਬਾਂ ਭਾਰ ਨੇ। ਉਹ ਚੀਜ਼ ਹੈ ਤੁਹਾਡੀ ਜ਼ਮੀਨ। ਤੁਹਾਡੀ ਜ਼ਮੀਨ ਦੇ ਉੱਤੇ ਸਮੇਂ-ਸਮੇਂ ਤੇ ਸਰਕਾਰਾਂ ਨੇ ਡਾਕੇ ਮਾਰੇ ਹੈ ਤੇ ਅੱਜ ਇਹ ਉਹ ਜ਼ਮੀਨ ਹੈ ਜਿਹਨੇ ਭੁੱਖੇ ਮਰਦੇ ਭਾਰਤ ਦੇਸ਼ ਨੂੰ ਅਨਾਜ ਦੇ ਵਿੱਚੋਂ, ਭੁੱਖਮਰੀ ਚੋਂ ਕੱਢਿਆ। ਪੰਜਾਬ ਦਾ ਖਿੱਤਾ ਹੈ ਜਿਹਨੇ ਏਡੇ ਵੱਡੇ ਦੇਸ਼ ਨੂੰ ਭੁੱਖਮਰੀ ਚੋਂ ਕੱਢ ਕੇ ਲਿਆਂਦਾ। ਜ਼ਮੀਨ ਦਾ ਖਿੱਤਾ ਹੈ ਪੰਜਾਬ ਦਾ, ਜਿੱਥੋਂ ਕਰੋਨਾ ਵਰਗਾ ਭਿਆਨਕ ਸਮਾਂ ਆਇਆ, ਦੇਸ਼ ਦੀ ਲਾਕਡਾਊਨ ਦੇ ਤਹਿਤ ਬੁਰੀ ਤਰ੍ਹਾਂ GDP ਲੁੜਕੀ ਤੇ ਇਸ ਪੰਜਾਬ ਦੀ ਜ਼ਮੀਨ ਨੇ ਲੁੜਕੀ ਹੋਈ GDP ਨੂੰ ਉੱਪਰ ਉਠਾਇਆ। ਇਸ ਜ਼ਮੀਨ ਦੇ ਸਿਰ ਤੇ ਭਿਆਨਕ ਤੋਂ ਭਿਆਨਕ ਸਮੇਂ ਦੇ ਵਿੱਚ ਮੁਫਤ ਖਾਣਾ ਗੁਰੂ ਘਰ ਦੇ ਲੰਗਰਾਂ ਦੇ ਵਿੱਚੋਂ ਮਿਲਦਾ, ਇਹ ਜ਼ਮੀਨ ਹੈ। ਇਸ ਜ਼ਮੀਨ ਦੇ ਵੱਲ ਅੱਜ ਦੀਆਂ ਨੀਤੀਆਂ ਦੀਆਂ ਅੱਖਾਂ ਅੱਡੀਆਂ ਹੋਈਆਂ ਨੇ, ਦਿਨ ਬ ਦਿਨ ਤੁਹਾਡੇ ਚੁੱਲ੍ਹਿਆਂ ਵੱਲ, ਤੁਹਾਡੇ ਘਰਾਂ ਵੱਲ ਵਧ ਰਹੀਆਂ। ਗੁਰੂ ਸਾਹਿਬਾਨਾਂ ਦਾ ਆਪਾਂ ਜਿਹੜਾ ਐਡਾ ਵੱਡਾ ਮਹਾਨ ਫਲਸਫਾ, ਉਹ ਦਿਹਾੜੇ ਮਨਾਉਣ ਦਾ ਮਤਲਬ ਇਹ ਹੈ, ਆਪਾਂ ਆਹ ਛੋਟਾ ਜਿਹਾ ਕਾਰਜ ਕਾਹਦੀ ਖਾਤਰ ਕੀਤਾ ਹੈ ਕਿ ਇਹ ਦਿਹਾੜਾ ਮਨਾਇਆ ਜਾਵੇ ਤੇ ਪ੍ਰੇਰਨਾ ਲਈਏ। ਸੰਘਰਸ਼ ਰੁਕਿਆ ਨਹੀਂ, ਉਹ ਸਰਕਾਰਾਂ ਦੀਆਂ ਨੀਤੀਆਂ, ਬੇਸ਼ੱਕ ਔਰੰਗਜ਼ੇਬ ਸੀ, ਬੇਸ਼ੱਕ ਇੱਥੇ ਸਮੇਂ-ਸਮੇਂ ਦੀਆਂ ਹੋਰ ਸਰਕਾਰਾਂ ਸੀ, ਅੱਜ ਦੀ ਮੋਦੀ ਸਰਕਾਰ ਹੈ, ਅੱਜ ਦੀ ਭਗਵੰਤ ਮਾਨ ਸਰਕਾਰ ਹੈ, ਇਹ ਨੀਤੀਆਂ ਰੁਕੀਆਂ ਨਹੀਂ, ਇਹ ਤੁਹਾਡੇ ਘਰਾਂ ਵੱਲ, ਤੁਹਾਡੇ ਬੱਚਿਆਂ ਨੂੰ ਨਿਗਲਣਾ ਚਾਹੁੰਦੀਆਂ, ਵਧ ਰਹੀਆਂ। ਅੱਜ ਅਗਲੇ ਪੱਬਾਂ ਭਾਰ ਨੇ ਤੁਹਾਡੀਆਂ ਜ਼ਮੀਨਾਂ ਨੂੰ ਖੋਹਣ ਲਈ। ਤੁਸੀਂ ਦਿੱਲੀ ਦੇ ਵਿੱਚ 13 ਮਹੀਨੇ ਅੰਦੋਲਨ ਕੀਤਾ, ਖੇਤੀ ਕਾਨੂੰਨ ਵਾਪਸ ਕਰਾ ਲਏ, ਲੇਕਿਨ ਨੀਤੀਆਂ ਵਾਪਸ ਨਹੀਂ ਹੋਈਆਂ। WTO ਦੀਆਂ ਨੀਤੀਆਂ ਦੇ ਤਹਿਤ ਤੁਹਾਡੇ ਤੇ ਕੁਹਾੜਾ ਤੁਹਾਡੀ ਜ਼ਮੀਨ ਵੱਲ ਵਧ ਰਿਹਾ ਹੈ। ਆਹ ਨਵਾਂ ਮਾਮਲਾ ਆਇਆ ਐਤਕੀਂ ਦੇ ਸਾਲ ਦੇ ਵਿੱਚ, ਹਰ ਸਾਲ ਦੂਜੇ ਤੀਜੇ ਸਾਲ ਆਉਂਦਾ ਹੈ। ਆਹ ਫਲੱਡ ਆਇਆ ਹੈ, ਆਹ ਹੜ੍ਹ ਆਇਆ ਹੈ, ਇਹ ਮੀਡੀਆ ਦੇ ਵਿੱਚ ਖੁਲਾਸੇ ਹੋ ਗਏ। ਇਹ ਕੁਦਰਤੀ ਕਰੋਪੀ ਨਹੀਂ, ਇਹ ਮੈਨ ਮੇਡ ਹੈ। ਇਹ ਉਹਨਾਂ ਨੀਤੀਆਂ ਦੇ ਤਹਿਤ ਉਹਨਾਂ ਸਰਕਾਰਾਂ ਦੀ ਸੋਚੀ ਸਮਝੀ ਸਾਜ਼ਿਸ਼ ਹੈ, ਤੁਹਾਨੂੰ ਆਰਥਿਕ ਪੱਖ ਤੋਂ ਡਾਵਾਂਡੋਲ ਕਰਕੇ, ਕਮਜ਼ੋਰ ਕਰਕੇ ਤੁਹਾਡੀਆਂ ਜ਼ਮੀਨਾਂ ਨੂੰ ਖੋਹਣਾ।
ਅੱਜ ਸਮੇਂ-ਸਮੇਂ ਤੇ ਪੰਜਾਬ ਨੂੰ ਵੱਢਿਆ ਗਿਆ। ਅੱਜ ਆਹ ਜਿਹੜੇ ਹੜ੍ਹ ਆਏ 2025 ਦੇ ਵਿੱਚ, ਇਹਦੇ ਨਾਲ ਸਾਡਾ 30% ਹਿੱਸਾ ਪੰਜਾਬ ਦਾ ਬੁਰੀ ਤਰ੍ਹਾਂ ਕੰਗਾਲ ਕਰਨ ਲਈ ਉਹਨਾਂ ਨੀਤੀਆਂ ਦੇ ਤਹਿਤ ਆਹ ਜਿਹੜੇ ਫਲੱਡਾਂ ਡੈਮਾਂ ਤੋਂ ਪਾਣੀ ਛੱਡਿਆ ਗਿਆ, ਕੀ ਪੈਮਾਨੇ ਸੀ, ਕਿੱਥੋਂ ਤੱਕ ਪਾਣੀ ਦੀ ਕਪੈਸਿਟੀ ਸੀ, ਉਹ ਤੋਂ ਉੱਪਰ ਵਧਾ ਕੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਯਕਦਮ ਪਾਣੀ ਛੱਡ ਕੇ 30% ਪੰਜਾਬ ਨੂੰ ਡੋਬਿਆ ਗਿਆ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ। ਤਾਂ ਸੁਭਾਵਿਕ ਹੈ, ਤੁਹਾਡੀ ਜ਼ਮੀਨ ਜਿੱਥੇ 10 ਸਾਲਾਂ 'ਚ ਜਾਣੀ ਸੀ, ਤੁਹਾਡੇ ਹਾਲਾਤ ਉਹ ਕ੍ਰੀਏਟ ਕੀਤੇ ਗਏ ਹੈ ਕਿ ਜਲਦੀ ਤੋਂ ਜਲਦੀ ਹੱਥ ਖੜੇ ਕਰਕੇ ਜ਼ਮੀਨਾਂ ਚੋਂ ਬਾਹਰ ਹੋ ਜਾਣ। ਉਹਨਾਂ ਨੀਤੀਆਂ ਨੂੰ ਸਮਝਦੇ ਹੋਇਆਂ ਤੁਹਾਡੀ ਜਥੇਬੰਦੀ, ਕਿਸਾਨਾਂ ਦੀ ਜਥੇਬੰਦੀ, ਨਿਰੋਲ ਕਿਸਾਨਾਂ ਦੀ ਜਥੇਬੰਦੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜਿਨ੍ਹਾਂ ਦੇ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ, ਕਾਕਾ ਸਿੰਘ ਜੀ ਕੋਟੜਾ ਜਨਰਲ ਸੈਕਟਰੀ ਆਪਣੇ ਵਿੱਚ ਬੈਠੇ ਨੇ, ਕੀ ਜਥੇਬੰਦੀ ਨੇ ਸਮਝ ਬਣਾਈ ਹੈ, ਕੀ ਇਸ ਜਥੇਬੰਦੀ ਦਾ ਟੀਚਾ ਹੈ ਕਿ ਲੋੜ ਹੈ ਆਹ ਖਿੱਤਾ ਪੰਜਾਬ ਦੀ ਸਰਕਾਰ, ਇਹ ਭਾਰਤ ਦੀ ਸਰਕਾਰ, ਇਹ ਨੀਤੀਆਂ ਆਹ ਹੜ੍ਹਾਂ ਦੀ ਮਾਰ ਲਿਆ ਕੇ ਚਾਹੁੰਦੀਆਂ ਜਲਦੀ ਜ਼ਮੀਨ ਖੋਹਣਾ। ਤੇ ਸਾਡਾ ਇਹ ਤਹੱਈਆ, ਸਾਡੀ ਜਥੇਬੰਦੀ ਦੀ ਨੀਤੀ ਹੈ, ਅਸੀਂ ਇਹ ਜ਼ਮੀਨਾਂ ਬਚਾਉਣੀਆਂ। ਤਾਂ ਸੁਰੱਖਿਅਤ ਪੰਜਾਬ ਦੇ ਵਿੱਚੋਂ, ਭਾਰਤ ਦੇ ਹੋਰ ਹਿੱਸਿਆਂ ਦੇ ਵਿੱਚੋਂ, ਹਰਿਆਣਾ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼ ਤੱਕ ਦੇ ਖਿੱਤਿਆਂ ਦੇ ਵਿੱਚੋਂ ਕਿਸਾਨਾਂ ਨੇ ਇਕੱਠੇ ਹੋ ਕੇ ਹੰਭਲਾ ਮਾਰਿਆ, ਇੱਕ ਸੇਵਾ ਲੈ ਕੇ ਆਏ ਨਿਮਾਣੀ। ਕਣਕ, ਬੀਜ, ਖਾਦ, ਡੀਜ਼ਲ, ਟਰੈਕਟਰ ਲਿਆ ਕੇ ਉਹਨਾਂ ਭਰਾਵਾਂ ਦੀ ਖੇਤੀ ਦੁਬਾਰਾ ਬੀਜ ਲਈਏ, ਉਜੜੇ ਹੋਏ ਖੇਤਾਂ ਦੇ ਵਿੱਚ ਹਰਿਆਵਲ ਦੁਬਾਰਾ ਲਿਆਈਏ। ਉਹਨਾਂ ਨੂੰ ਬਾਜ਼ਾਰਾਂ ਦੇ ਵਿੱਚ ਬਾਜ ਪੈਣ ਲੱਗ, ਬਾਜ ਪੈਂਦੀ ਹੈ। ਜਦੋਂ ਬਾਜ਼ਾਰ ਦੇ ਵਿੱਚ ਕਿਸਾਨ ਜਾਂਦਾ ਹੈ, ਲਾਲਿਆਂ ਵੱਲੋਂ ਬਾਜ ਪੈਂਦੀ ਹੈ, ਤਾਇਆ ਆਏ ਨਹੀਂ ਦੁਕਾਨ ਤੇ, ਕਿੰਨਾ ਚਿਰ ਹੋ ਗਿਆ। ਉਹ ਬਾਜ ਕਿਉਂ ਪੈਂਦੀ ਹੈ? ਤੁਹਾਡੇ ਖੇਤਾਂ ਦੇ ਵਿੱਚ ਹਰਿਆਲੀ ਹੁੰਦੀ ਹੈ ਤਾਂ ਪੈਂਦੀ ਹੈ। ਤੇ ਮਹਿਸੂਸ ਕੀਤਾ ਤੁਹਾਡੀ ਜਥੇਬੰਦੀ ਬੀਕੇਯੂ ਏਕਤਾ ਸਿੱਧੂਪੁਰ ਨੇ ਕਿ ਉਜੜੇ ਹੋਏ ਖੇਤਾਂ ਦੇ ਵਿੱਚ ਦੁਬਾਰਾ ਹਰਿਆਲੀ ਲਿਆਂਦੀ ਜਾਵੇ। ਤਿਲ ਫੁੱਲ ਇਕੱਠਾ ਕਰਕੇ ਆ ਬੀਜ, ਆ ਖਾਦ, ਆ ਡੀਜ਼ਲ, ਆ ਟਰੈਕਟਰ ਲਿਆ ਕੇ ਆ ਕਿਸਾਨ ਤੁਹਾਡੇ ਖੇਤਾਂ 'ਚ ਲੈ ਕੇ ਆਏ ਹੈ ਕਿ ਤੁਹਾਡੀ ਫਸਲ ਦੁਬਾਰਾ ਤੋਂ ਬੀਜ। ਸਾਰਾ ਪੰਜਾਬ ਉੜਮੁੜਿਆ, ਦੇਸ਼ ਦੇ ਬਹੁਤ ਖਿੱਤੇ ਉੜਮੁੜੇ, ਜਦੋਂ ਪਾਣੀ ਦੇ ਵਿੱਚ ਡੁੱਬੇ ਹੋਏ ਸੀ, ਕਿਸੇ ਨੇ ਰੋਟੀ ਖਾਣੋਂ ਭੁੱਖੇ ਨਹੀਂ ਮਰਨ ਦਿੱਤਾ। ਸੁਰੱਖਿਅਤ ਥਾਵਾਂ ਤੇ ਵੀ ਲਿਆਂਦੇ, ਕੱਢ ਕੱਢ ਕੇ ਬਚਾਅ ਕੀਤਾ। ਪਰ ਜਥੇਬੰਦੀ ਨੇ ਸਮਝਿਆ, ਤੁਹਾਡੀ ਨੇ, ਬੀਕੇਯੂ ਸਿੱਧੂਪੁਰ ਨੇ, ਕਿ ਇਹ ਮਾਮਲਾ ਇੱਥੋਂ ਤੱਕ ਸੀਮਤ ਨਹੀਂ ਜਦੋਂ ਤੱਕ ਕੈਮਰਿਆਂ ਦੇ ਸਾਹਮਣੇ ਸਾਰੇ ਇਕੱਠੇ ਹੋ ਕੇ ਗੱਲਾਂ ਕਰੀਏ। ਇਹ ਮਾਮਲਾ ਜੇਕਰ ਸੱਚੀਓਂ ਇਹਨਾਂ ਭਰਾਵਾਂ ਦੀ ਬਾਂਹ ਫੜ ਕੇ ਇਹਨਾਂ ਦੀਆਂ ਜ਼ਮੀਨਾਂ ਬਚਾਉਣੀਆਂ ਉਹਨਾਂ ਘੋਰ ਨੀਤੀਆਂ ਤੋਂ, ਇਹਨਾਂ ਨੂੰ ਬਰਾਬਰ ਦੇ ਕਰਨਾ, ਫਿਰ ਇਹਨਾਂ ਦੀ ਅਗਲੀ ਫਸਲ ਬੀਜੀ ਜਾਵੇ। ਆਹ ਤਿਲ ਫੁੱਲ ਇਕੱਠੀ ਕਰਕੇ ਤੁਹਾਡੇ ਇਲਾਕੇ ਦੇ ਵਿੱਚ ਜਥੇਬੰਦੀ ਲੈ ਕੇ ਆਈ ਹੈ। ਭਰਾਵੋ, ਸੇਵਾਵਾਂ ਲਈ ਹਾਜ਼ਰ ਹੋਏ ਹੈ, ਜਿੰਨੀਆਂ ਕੁ ਕਰ ਸਕਿਆ ਉਹਨਾਂ ਨੂੰ ਲੇਖੇ ਲਾ ਲਿਓ। ਸੰਪੂਰਨ ਤਾਂ ਕਰ ਨਹੀਂ ਸਕਦੇ, ਜਿੰਨਾ ਕੁ ਸਹਿਯੋਗ ਮਿਲਿਆ ਉਹਨੂੰ ਲੇਖੇ ਲਾ ਲਿਓ। ਅੱਗੇ ਵੀ ਯਤਨਸ਼ੀਲ ਰਹਾਂਗੇ ਜਿਹੜੇ ਹੋਏ ਨੁਕਸਾਨ ਦੀ ਹੋਰ ਪੂਰਤੀ ਲਈ। ਤੇ ਇੱਕੋ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਜੇ ਬਚਣਾ ਇਹਨਾਂ ਨੀਤੀਆਂ ਤੋਂ, ਜੇ ਆਪਦੇ ਬੱਚਿਆਂ ਨੂੰ ਬਚਾਉਣਾ ਹੈ, ਤਾਂ ਫਿਰ ਜਥੇਬੰਦਕ ਹੋ ਜਾਓ।
ਤੰਗ ਹਦੂਦਾਂ ਘਰਾਂ ਦੀਆਂ ਦੀ ਰਾਖੀ ਰੱਖੀ ਦਾ ਕੋਈ ਫਾਇਦਾ ਨਹੀਂ। ਨੀਤੀਆਂ ਬੜੀਆਂ ਮਾੜੀਆਂ, ਤੁਹਾਡੇ ਬੱਚਿਆਂ ਨੂੰ ਨਿਗਲ ਜਾਣਾ ਚਾਹੁੰਦੀਆਂ। ਜੇਕਰ ਤੁਹਾਡੇ ਹੱਥੋਂ ਜ਼ਮੀਨ ਚਲੀ ਗਈ, ਤੁਹਾਡੇ ਬੱਚਿਆਂ ਦੀਆਂ, ਤੁਹਾਡੀ ਧੀਆਂ ਦੀਆਂ ਸਿਰਾਂ ਦੀਆਂ ਚੁੰਨੀਆਂ ਸੁਰੱਖਿਅਤ ਨਹੀਂ ਰਹਿਣੀਆਂ। ਇਸ ਕਰਕੇ ਤਗੜੇ ਹੋ ਕੇ ਜਥੇਬੰਦੀ ਦਾ ਝੰਡਾ ਚੱਕੋ, ਲਾਮਬੰਦ ਹੋਵੋ, ਜਥੇਬੰਦਕ ਹੋ ਕੇ ਇਹਨਾਂ ਨੀਤੀਆਂ ਦਾ ਵਿਰੋਧ ਕਰੀਏ। ਮਾਫੀ ਚਾਹੁੰਦੇ ਹਾਂ ਸਤਿਗੁਰਾਂ ਤੋਂ, ਖੁੱਲ੍ਹੇ ਅਸਮਾਨ ਦੇ ਵਿੱਚ ਬੈਠੇ ਹਾਂ, ਰਾਤ ਨੂੰ ਤਰੇਲ ਪੈਂਦੀ ਹੈ, ਉੱਪਰਲਾ ਜਿਹੜਾ ਤੰਬੂ ਉਹ ਚੌਂ ਜਾਂਦਾ ਹੈ। ਖਿਮਾ ਚਾਹੁੰਦੇ ਹਾਂ ਕਿ ਸਾਥੋਂ ਕੋਈ ਗਲਤੀ ਹੋ ਗਈ ਹੋਵੇ, ਥੋੜ੍ਹਾ ਬਹੁਤਾ ਪਾਣੀ ਉੱਪਰੋਂ ਟਪਕਿਆ, ਉਹਦੀ ਅਸੀਂ ਖਿਮਾ ਚਾਹੁੰਦੇ ਹਾਂ, ਨਿਮਾਣੇ ਹਾਂ। ਗ੍ਰੰਥੀ ਸਿੰਘਾਂ ਨੇ ਸੁਖਮਨੀ ਸਾਹਿਬ ਦੇ ਪਾਠ ਕੀਤੇ, ਬਹੁਤ ਬਹੁਤ ਧੰਨਵਾਦ। ਇਧਰ ਢਾਡੀ ਜਥੇ ਦੇ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੂੰ ਬੇਨਤੀ ਹੈ, ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚੋਂ ਪ੍ਰਸ਼ਾਦ ਲੈ ਕੇ ਜਾਣਾ ਹੈ। ਆਓ, ਪ੍ਰਸ਼ਾਦ ਵਰਤਣ ਲੱਗਿਆ, ਫਿਰ ਸਤਿਗੁਰੂ ਆਪਦੇ ਸਥਾਨਾਂ ਵੱਲ ਚੱਲਣਗੇ। ਉਸ ਤੋਂ ਬਾਅਦ ਆਪਾਂ ਲੰਗਰ ਤਿਆਰ ਨੇ ਗੁਰੂ ਕੇ, ਸਾਰਿਆਂ ਨੇ ਛਕਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇਹ ਜਿਸ ਦਿਨ ਦੇ ਆਪਣੇ ਇੱਥੇ ਕੈਂਪ ਲੱਗਾ ਵਾ, ਕਿੰਨੇ ਦਿਨ ਹੋ ਗਏ ਤੇ ਅੱਜ ਇੱਥੇ ਜਿਹੜਾ ਸੁਖਮਨੀ ਸਾਹਿਬ ਦਾ ਅਖੰਡ ਪਾਠ ਜੀ ਆਰੰਭ ਕਰਵਾਏ ਗਏ ਸੀ, ਭੋਗ ਪਵਾਏ ਗਏ, ਇਹਦੇ ਬਾਰੇ ਕੀ ਕਹਿਣਾ ਤੁਹਾਡਾ ਅੱਜ ਤੱਕ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇੱਥੇ ਦਿਨ ਦੀ ਗੱਲ ਨਹੀਂ ਗੀ, ਸਾਡਾ ਜਦੋਂ ਦਾ ਇੱਥੇ ਆਪਣਾ ਨੁਕਸਾਨ ਹੋਇਆ ਕਿਸਾਨਾਂ ਦਾ, ਮਜ਼ਦੂਰਾਂ ਦਾ, ਘਰ ਢੇਰ ਢੇਰੀ ਹੋਏ ਨੇ, ਪਾਣੀ ਆਇਆ, ਲਗਾਤਾਰ ਉਦੋਂ ਤੋਂ ਹੀ ਆਪਾਂ ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਲੰਗਰ ਦੀ ਸੇਵਾ ਕਰ ਰਹੇ ਸੀ। ਉਦੋਂ ਘਰਾਂ ਦੇ ਸਾਰੇ ਇਹਨਾਂ ਦੇ ਚੁੱਲ੍ਹੇ ਬੰਦ ਸੀਗੇ। ਸਾਰੀ ਅਸੀਂ ਪੰਜਾਬ ਦੀ ਟੀਮ, ਬਾਹਰਲੇ ਸਟੇਟਾਂ ਦੀ ਟੀਮ, ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਉਦੋਂ ਵੀ ਤੁਸੀਂ ਜਿਹੜਾ ਵੀ ਕੋਈ ਹਰਾ ਚਾਰਾ ਜਾਂ ਰਾਸ਼ਨ ਕੋਈ ਲੈ ਕੇ ਆ ਸਕਦਾ, ਆਪਾਂ ਘਰਾਂ ਤੱਕ ਪਹੁੰਚਾਈਏ। ਉੱਥੋਂ ਤੱਕ ਆਪਾਂ ਪਹੁੰਚਾਉਂਦੇ ਰਹੇ। ਫਿਰ ਇੱਕ ਗੱਲ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਪਾਣੀ ਪਿੱਛੇ ਹਟ ਜਾਊਗਾ, ਨਾਲ ਦੀ ਨਾਲ ਫਿਰ ਜਿਹੜੀ ਜ਼ਮੀਨ ਵਾਲਾ ਜਿੰਨੀ ਕੁ ਸਾਡੇ ਕੋਲ ਸਾਧਨ ਹੈ, ਜਿੰਨੇ ਕੁ ਅਸੀਂ ਮਦਦ ਕਰ ਸਕਦੇ ਹਾਂ, ਉਹ ਭਾਵੇਂ ਅਜਨਾਲਾ ਦੇ ਵਿੱਚ, ਭਾਵੇਂ ਗੁਰਦਾਸਪੁਰ ਦੇ ਵਿੱਚ, ਅਸੀਂ ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ, ਉੱਧਰ ਜ਼ਿਲ੍ਹਿਆਂ ਦੇ ਵਿੱਚ ਸੇਵਾ ਉਹ ਵਾਹਣ ਪੱਧਰ ਦੀ ਵੀ ਕੀਤੀ। ਵਾਹਣ ਪੱਧਰ ਤੋਂ ਬਾਅਦ ਅਸੀਂ ਇੱਕ ਇਹ ਫੈਸਲਾ ਲੈਤਾ ਸੀਗਾ ਵੀ ਆਪਾਂ ਜਿੰਨੇ ਵੀ ਸਾਰੇ ਅਸੀਂ ਪਿੰਡ ਇਕਾਈਆਂ ਨੂੰ ਜ਼ਿੰਮੇਵਾਰੀ ਲਾਈ ਸੀ, ਬਲਾਕਾਂ ਨੂੰ, ਜ਼ਿਲ੍ਹਿਆਂ ਨੂੰ, ਵੀ ਐਤਕੀ ਮੰਨ ਕੇ ਚੱਲੋ ਡੱਲੇਵਾਲ ਸਾਹਿਬ ਦੀ ਸਾਨੂੰ ਬੇਨਤੀ ਸੀ ਸਾਰਿਆਂ ਨੂੰ ਵੀ ਜਿਹੜੇ ਕਿਸਾਨ ਨੇ 5 ਕਿੱਲੇ ਆਪਦੀ ਕਣਕ ਬੀਜਣੀ ਹੈ ਤੇ 1 ਕਿੱਲੇ ਦਾ ਬੀਜ ਉਹ ਇੱਕ ਹੋਰ ਕੱਢ ਕੇ ਰੱਖੇ, DAP ਕੱਢ ਕੇ ਰੱਖੇ ਡੀਜ਼ਲ ਵਾਸਤੇ। ਉਹ ਪੂਰੇ ਪੰਜਾਬ ਦੇ ਵਿੱਚ ਅਸੀਂ ਵਰਕਰਾਂ ਤੋਂ, ਆਗੂਆਂ ਤੋਂ ਜਿਹੜਾ ਬੀਜ ਇਕੱਠਾ ਕੀਤਾ, DAP ਇਕੱਠੀ ਕੀਤੀ, ਡੀਜ਼ਲ ਦਾ ਪ੍ਰਬੰਧ ਕੀਤਾ, ਉਹ ਫਿਰ ਅਸੀਂ 7-8 ਕੈਂਪਾਂ ਦੇ ਵਿੱਚ ਲਾ ਕੇ ਜਿੰਨੇ ਕੁ ਟਰੈਕਟਰਾਂ ਦੇ ਪ੍ਰਬੰਧ ਹੋ ਸਕੇ, ਰੋਜ਼ ਲਗਭਗ 200-300 ਕਿੱਲਾ, 400 ਕਿੱਲਾ ਬੀਜਦੇ ਰਹੇ। ਤਾਂ ਅੱਜ ਜਦੋਂ ਇਸ ਇਲਾਕੇ ਦੇ ਵਿੱਚ ਸਾਡੀ ਲੀਡਰਸ਼ਿਪ ਸਾਰੀ ਖੜ੍ਹੀ ਹੈ ਤਰਨਤਾਰਨ ਦੀ, ਇਹ ਆਏ ਵੀ ਇੱਧਰ ਸਾਡੀ ਜਿਹੜੀ ਬਿਜਾਈ ਹੈ ਕਣਕ ਦੀ, ਇੱਧਰ ਨਹੀਂ ਆਪਣੇ ਤੱਕ ਪਹੁੰਚ ਹੋਈ। ਜੇ ਤੁਸੀਂ ਉੱਧਰੋਂ ਟਾਈਮ ਕੱਢ ਕੇ ਇੱਥੇ ਟਾਈਮ ਲਾਓ ਤਾਂ ਉਹਦੇ ਵਿੱਚੋਂ ਇਹ ਆਪਣਾ ਸੱਤਵਾਂ ਜਿਹੜਾ ਕੈਂਪ ਹੈ ਤਰਨ ਤਾਰਨ ਦੇ ਵਿੱਚ, ਆਪਾਂ ਹਰੀਕੇ ਪੱਤਣ ਤੇ ਖੜ੍ਹੇ ਹਾਂ, ਸੱਤਵਾਂ ਕੈਂਪ ਹੈ ਇਹ। ਅੱਜ ਜਿਹੜੇ ਉਸ ਜਗ੍ਹਾ ਦੇ ਵਿੱਚ ਆਪਣਾ ਜਿਹੜਾ ਕਣਕ ਦੀ ਬਿਜਾਈ ਦਾ ਕੰਮ ਲਗਾਤਾਰ ਚੱਲ ਰਿਹਾ, ਉਹਦੇ ਵਿੱਚੋਂ ਹੀ ਸਾਡਾ ਜਿਹੜੇ ਦੇਸ਼ ਵਿਦੇਸ਼ਾਂ ਦੇ ਵਿੱਚ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਆ ਰਿਹਾ, 350 ਸਾਲਾ ਪੂਰੀ ਸੰਗਤ ਪੂਰੀ ਦੁਨੀਆ ਮਨਾ ਰਹੀ ਹੈ। ਉਹਦੇ ਵਿੱਚੋਂ ਅੱਜ ਇੱਥੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਪਾਠ ਕਰਵਾ ਕੇ ਗਏ, ਉਦੋਂ ਦੇ ਸਾਡੇ ਜ਼ੁਲਮ ਦੇ ਖਿਲਾਫ ਜੋ ਸ਼ਹੀਦੀਆਂ ਦਿੱਤੀਆਂ ਨੇ ਉਹਨਾਂ ਨੂੰ ਯਾਦ ਕਰਾਇਆ ਗਿਆ। ਤਾਂ ਅੱਜ ਵੀ ਚਾਹੇ ਉਹ ਨਾਂ ਬਦਲ ਗਿਆ, ਪਰ ਜਿਹੜੀ ਵੀ ਕੁਰਸੀ ਤੇ ਬਹਿ ਜਾਂਦਾ ਹੈ, ਅੱਜ ਉਸੇ ਕੁਰਸੀ ਤੋਂ ਅੱਜ ਮੰਗ ਸਾਡੀ ਜਨਤਾ ਕਰ ਰਹੀ ਹੈ, ਸਾਡੇ ਮਜ਼ਦੂਰ ਕਰ ਰਹੇ ਆ, ਸਾਡੇ ਬੇਰੁਜ਼ਗਾਰ ਕਰ ਰਹੇ ਆ। ਇਹ ਹੱਕਾਂ ਦੀ ਖਾਤਰ ਜਿਹੜਾ ਇਹ ਕੋਈ ਇੱਕ ਦੋ ਦਿਨਾਂ ਦਾ ਲਈ ਨਹੀਂ ਕੈਂਪ, ਇੱਕ ਪ੍ਰੇਰ ਹੈ, ਸਕੂਲ ਹੈ ਕਿ ਜਿਹੜੀ ਸਾਨੂੰ ਦੁੱਖ ਤਕਲੀਫ ਆਉਂਦੀ ਰਹੀ ਹੈ ਇਹਦਾ ਹੱਲ ਕੀ ਹੋਵੇ। ਅਸੀਂ ਜਿੱਥੇ ਅੱਜ ਸਾਨੂੰ ਇਹ ਸੁਣਿਆ ਅਸੀਂ ਕਿ ਸਾਡੀ ਪੰਜਾਬ ਸਰਕਾਰ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਸਜਾ ਰਹੀ ਹੈ ਜੀ, ਉੱਥੇ ਵਿਧਾਨ ਸਭਾ ਚਲਾਉਣੀ ਹੈ। ਕੀ ਉਹ ਜਿਹੜੀ ਅਨੰਦਪੁਰ ਸਾਹਿਬ ਦੇ ਮਤੇ ਤੇ ਗੱਲ ਹੋਊਗੀ ਜਾਂ ਜਿਹੜੀ ਸਾਡੇ ਆਹ ਲੋਕਾਂ ਦੀ ਮੰਗ ਆ ਬਾਰਡਰ ਤੋਂ ਲੈ ਕੇ ਇੱਥੇ ਦੋ ਗੱਲਾਂ ਬੋਲੀਆਂ ਜਾਂਦੀਆਂ, ਬਹੁਤ ਭੁਲੇਖਾ ਸੀ ਸਾਨੂੰ ਵੀ ਸੀ, ਲੋਕਾਂ ਨੂੰ ਵੀ ਸੀ ਬਈ ਇਹ ਜਾਂ ਦਰਿਆ ਨੇ ਨੁਕਸਾਨ ਤਾਂ ਕਰਨਾ ਹੀ ਕਰਨਾ, ਵੀ ਇਹ ਜ਼ਮੀਨਾਂ ਲੋਕਾਂ ਨੇ ਰੋਕੀਆਂ ਹੋਈਆਂ। ਪਰ ਕਾਨੂੰਨ ਮੁਤਾਬਕ ਹਰੀਕੇ ਹੈਡਾਂ ਤੱਕ ਹੀ ਇਹ ਜਿਹੜਾ ਦਰਿਆ ਉਹਨਾਂ ਦੇ ਕਾਨੂੰਨ ਮੁਤਾਬਕ, ਉਦੋਂ ਤਾਂ ਕਿਸਾਨਾਂ ਦੇ ਮਾਲਕੀ ਹੈ ਜ਼ਮੀਨਾਂ। ਇਹ ਤਾਂ ਮਾਲਕ ਜਿਵੇਂ ਆਪਾਂ ਘਰ ਪਾ ਲੈਂਦੇ ਹਾਂ, ਇੱਕ ਪੰਤਾਲਾ ਲਾਤਾ ਬੇਹੀ ਦੇ ਵਿੱਚ, ਸਾਡੇ ਕੰਨੀ ਤਾਂ ਪੰਤਾਲਾ ਲਾਇਆ ਹੋਇਆ, ਉਹਦਾ ਹਰ ਸਾਲ ਨੁਕਸਾਨ ਹੁੰਦਾ। ਇਹਨੂੰ ਰੋਕਣ ਵਾਸਤੇ ਪੰਜਾਬ ਸਰਕਾਰ ਮਤਾ ਲਿਆਵੇ, ਵੱਡੀ ਨਹਿਰ ਬਣਾਵੇ, ਦੋਨੀਆਂ ਪਾਰਟੀਆਂ ਤੇ ਜਿਹੜੀ ਸੜਕ ਬਣੇ, ਤਾਂ ਇਹਨਾਂ ਦੀ ਜਿਹੜੀ ਜ਼ਮੀਨ ਮਾਲਕੀ ਲੈਣਗੇ ਉਹਦੀ ਕੀਮਤ ਦੇ ਕੇ ਤਾਂ ਇਹ ਕਿਸਾਨਾਂ ਨੂੰ ਦਿੱਤੀ ਜਾਵੇ, ਤਾਂ ਉਹ ਆਪਦੀ ਜਿਹੜੀ ਉਨੇ ਰੁਜ਼ਗਾਰ ਲਈ ਪਰੇ ਕੋਈ ਹੋਰ ਖਰੀਦ ਲੇ। ਜਿੱਥੇ ਭਾਰਤਮਾਲਾ ਕਿਸੇ ਨੇ ਮੰਗੀ ਨਹੀਂ, ਕਰੋੜਾਂ ਅਰਬਾਂ ਰੁਪਈਆ ਭਾਰਤਮਾਲਾ ਤੇ ਲਾ ਰਹੇ ਆ, ਕਿਸੇ ਪੰਚਾਇਤ ਨੇ ਕਿਸੇ ਜ਼ਿਲ੍ਹੇ ਨੇ ਕੋਈ ਮੰਗ ਨਹੀਂ ਕੀਤੀ, ਸਾਡੇ ਧੱਕੇ ਨਾਲ ਭਾਰਤਮਾਲਾ ਕੱਢੀ ਜਾ ਰਹੀ ਹੈ। ਪਰ ਆਹ ਜਿਹੜੇ ਸਾਡੇ ਜਿੰਨਾ ਨੁਕਸਾਨ ਹੁੰਦਾ ਇਹ ਤੇ ਨਹਿਰ ਬਣ ਜੇ, ਤਾਂ ਜਿੰਨਾ ਅਸੀਂ ਲੋਕਾਂ ਨੇ ਸੇਵਾ ਕੀਤੀ, ਜਿੰਨੀ ਸਰਕਾਰ ਕਹਿ ਰਹੀ ਵੀ ਅਸੀਂ ਸੇਵਾ ਦਿੱਤੀ, ਇਹੀ ਪੈਸੇ ਦੇ ਨਾਲ ਇਹਨਾਂ ਦਾ ਪੱਕਾ ਹੱਲ, ਲੋਕ ਆਪਦੀਆਂ ਜਿਹੜਾ ਘਰ, ਆਪਦੀ ਜ਼ਮੀਨ ਪੱਕੇ ਤੌਰ ਤੇ ਵਧੀਆ ਉਪਜਾਊ ਕਰ ਸਕਣ ਤੇ ਜਿਹੜਾ ਹਰ ਸਾਲ ਨੁਕਸਾਨ ਆਉਂਦਾ ਉਹ ਰੁਕ ਸਕੇ। ਤਾਂ ਪੰਜਾਬ ਸਰਕਾਰ ਨੂੰ ਇਹ ਪਹਿਲ ਕਰਨੀ ਚਾਹੀਦੀ ਹੈ। ਮੈਨੂੰ ਲੱਗਦਾ ਵੀ ਗਰਾਊਂਡ ਲੈਵਲ ਤੇ ਇੱਥੇ ਕੁਛ ਨਹੀਂ ਹੋਇਆ, ਇਹਨਾਂ ਨੂੰ ਡੀਏ ਵੀ ਮੁਹੱਈਆ ਨਹੀਂ ਕੀਤੀ ਗਈ।
ਬਿਨਾਂ ਰੇਹ ਤੋਂ ਲੋਕਾਂ ਨੇ ਕਣਕ ਬੀਜੀ ਹੈ, ਇੱਕ ਬਿਆਨਬਾਜ਼ੀ ਹੈ, ਪਰ ਥੱਲੇ ਨੂੰ ਆਉਣਾ ਚਾਹੀਦਾ। ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਨਿਭਾਉਣੀ ਚਾਹੀਦੀ ਹੈ। ਅੱਜ ਅਸੀਂ ਇਹ ਸਾਰਾ ਕੁਝ ਲੋਕਾਂ ਨੂੰ ਦੱਸਿਆ। ਇਲਾਕੇ ਦੀਆਂ ਸੰਗਤਾਂ ਵੱਡੇ ਪੱਧਰ ਤੇ ਆਈਆਂ, ਜਿਹੜੇ ਇਸ ਪ੍ਰੋਗਰਾਮ ਵਿੱਚ ਚੱਲ ਰਹੇ ਨੇ। ਤਾਂ ਕੱਲ੍ਹ ਨੂੰ ਅਸੀਂ ਜਿੰਨੇ ਕੁ ਕਣਕ ਥੋੜ੍ਹੀ ਰਹਿ ਗਈ ਹੈ, 100-200 ਕਿੱਲਾ ਕੁ ਰਹਿ ਗਈ ਹੈ, ਕਣਕ ਦਾ ਕੰਮ ਨਿਬੇੜ ਕੇ 2-4 ਦਿਨ ਜਿਹੜੇ ਸਾਡੇ ਕਿਸਾਨ ਨੇ 150 ਕਿੱਲਾ ਜਿਹੜੀ ਜ਼ਮੀਨ ਦਾ ਵੀ ਰਹਿੰਦਾ, ਕੁਝ ਕਿਸਾਨਾਂ ਨੇ ਪੱਧਰੀ ਕਰ ਲਈ ਹੈ, ਕੁਝ ਦੀ ਮਿੱਟੀ ਹੈਈ ਵਾਲੀ ਚੱਕ ਨਹੀਂ ਸਕਦੇ। ਜਿੰਨਾ ਕਿਧਰੋਂ ਸਾਡਾ DAP ਬਚੂਗੀ, ਜਿੰਨੀ ਕੁ ਸਾਡੀ ਕਣਕ ਬੀਜੂ, ਇਹਨੂੰ ਸ਼ਿਫਟ ਕਰਕੇ ਜਿਹੜੇ ਢੋਲ ਹੈ ਡੀਜ਼ਲ ਦੇ 2-4 ਜਿੰਨੇ ਵੀ ਲੱਗੇ ਉਹ ਇੱਥੇ ਲਾ ਕੇ ਜਾਵਾਂਗੇ। ਇਹ ਲੋਕਾਂ ਦਾ ਪੈਸਾ ਹੈ, ਸਾਡੇ ਵਰਕਰਾਂ ਦਾ ਪੈਸਾ ਹੈ, ਇੱਕ ਵੀ ਵਾਪਸ ਨਹੀਂ ਲੈ ਕੇ ਜਾਵਾਂਗੇ। ਜਿੰਨਾ ਇਹਦਾ ਲੱਖ, 2 ਲੱਖ, 4 ਲੱਖ ਜੋ ਬਚੂਗਾ ਇੱਥੇ ਲਾ ਕੇ ਜਾਵਾਂਗੇ। ਮੈਨੂੰ ਆਸ ਹੈ ਕਿ ਸਾਡੀ ਜਿਹੜੀ ਅੱਜ ਸੰਗਤ ਨੇ ਲਗਾਤਾਰ ਇੱਥੇ ਹਾਜ਼ਰੀ ਭਰਾਈ ਹੈ, ਲਗਾਤਾਰ ਰਹਿ ਰਹੇ ਆ, ਤਾਂ ਮੈਂ ਅਖੀਰ ਦੇ ਵਿੱਚ ਪੰਜਾਬ ਸਰਕਾਰ ਤੋਂ ਇਹੀ ਮੰਗ ਕਰੂੰਗਾ ਕਿ ਇਹਨਾਂ ਲੋਕਾਂ ਦਾ ਪੱਕੇ ਤੌਰ ਤੇ ਹੱਲ ਹੋਵੇ। ਇਦੋਂ ਹੱਲ ਦੇ ਨਾਲ ਹੀ ਜਿਹੜੀ ਬਾਰਡਰ ਤੇ ਸਾਡੇ ਕਿਸਾਨ ਵੱਸਦੇ ਆ, ਜਿਹਨੂੰ ਕੱਚੀ ਜ਼ਮੀਨ ਬੋਲਦੇ ਆ, ਉਹਨਾਂ ਨੂੰ ਵੀ ਮਾਲਕੀ ਹੱਕ ਦਿੱਤੇ ਜਾਣ, ਤਾਂ ਇਹ ਲੋਕ ਸਾਡੇ ਨਾਲ, ਸਾਡੇ ਪੰਜਾਬ ਦੇ ਨਾਲ, ਸਾਡੇ ਨਾਲ ਜਿਹੜੇ ਪੈਰਾਂ ਤੇ ਖੜੇ ਹੋ ਸਕਣ, ਤਾਂ ਸਾਡੀ ਇਕੱਠੀ ਆਵਾਜ਼ ਆਵੇ। ਤਾਂ ਆਉਣ ਵਾਲੇ ਦਿਨ ਇਹੋ ਜਿਹੇ ਹੁੰਦੇ ਜਾ ਰਹੇ ਨੇ, ਪੰਜਾਬ ਸਰਕਾਰ ਇਕੱਲੇ ਮੰਤਰੀ ਮੰਡਲ ਆਪਦੀ ਕੁਰਸੀ ਦੇ ਨਸ਼ੇ 'ਚ ਨਾ ਰਹੇ। ਜਿਹੇ ਜਿਹੇ ਰੋਜ਼ ਕਾਨੂੰਨ ਆ ਰਹੇ ਨੇ, ਤਾਂ ਅੱਜ ਸਾਨੂੰ ਸੁਣਨ ਨੂੰ ਆਇਆ ਵੀ ਉਹ ਤਾਂ ਚੰਡੀਗੜ੍ਹ ਵੀ ਪੱਕੇ ਤੌਰ ਤੇ ਖੋਹ ਰਹੇ ਨੇ, ਤਾਂ ਯੂਨੀਵਰਸਿਟੀ ਖੋਹ ਰਹੇ ਨੇ। ਤਾਂ ਇਹੋ ਜਿਹੇ ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਤਾਂ ਉਹਦੇ ਵਿੱਚੋਂ ਅਸੀਂ ਜਿਹੜਾ ਅੱਜ ਦਾ ਸਾਡਾ ਜਿਹੜਾ ਪੜਾਅ ਇੱਥੇ, ਇਹ ਸੱਤਵਾਂ ਕੈਂਪ ਹੈ। ਲਗਾਤਾਰ ਜਿਹੜੀਆਂ ਲੋਕਾਂ ਨਾਲ ਨੇੜਤਾ ਬਣੀ, ਇਸ ਇਲਾਕੇ ਦੇ ਵਿੱਚ ਸਾਡੀ ਬਹੁਤੀ ਲੀਡਰਸ਼ਿਪ ਨਹੀਂ ਆਈ ਹੋਣੀ, ਤਾਂ ਇਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਇਕੱਠੇ ਬੈਠ ਕੇ ਵਿਚਾਰੀਆਂ, ਜਿੰਨਿਆਂ ਕੁ ਅਸੀਂ ਇਕੱਠੇ ਆਪਦਾ ਭਾਈਚਾਰਾ ਜੋੜ ਕੇ ਇਹਨੂੰ ਹੱਲ ਕਰਨ ਵਾਸਤੇ ਤੁਰੇ ਹਾਂ। ਤੇ ਅਖੀਰ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਨੇ ਜ਼ਿੰਮੇਵਾਰੀ ਅਸੀਂ ਦਿੱਤੀ ਹੈ, ਤਾਂ ਉਹ ਆਪਦੀ ਜ਼ਿੰਮੇਵਾਰੀ ਨਿਭਾਉਣ। ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਣਕ ਦਾ ਕੰਮ ਨਿਬੇੜ ਕੇ, ਜ਼ਮੀਨ ਦਾ ਕੰਮ ਨਿਬੇੜ ਕੇ, ਫਿਰ ਇਕੱਠੀ ਮੀਟਿੰਗ ਬੁਲਾ ਕੇ ਇਹਦੇ ਆਵਾਜ਼ ਉਠਾ ਕੇ ਪੰਜਾਬ ਸਰਕਾਰ ਤੋਂ ਕਰਾਵਾਂਗੇ। ਇਹ ਸਰਕਾਰ ਦਾ ਜ਼ਿੰਮੇਵਾਰੀ ਨਹੀਂ ਕਰੂ ਤਾਂ ਫਿਰ ਜਿਹੜੇ ਅਸੂਲ ਬਣਦੇ ਆ ਲੋਕਾਂ ਨੂੰ ਇਕੱਠੇ ਹੋ ਕੇ, ਫਿਰ ਪੰਜਾਬ ਸਰਕਾਰ ਇਹ ਨਾ ਕਹੇ ਵੀ ਇਹ ਧਰਨਾ ਲਾਉਂਦੇ ਆ ਜੀ, ਇਹ ਸੜਕ ਰੋਕਦੇ ਆ, ਕਿਉਂਕਿ ਸਾਡਾ ਲੋਕਾਂ ਦਾ ਪੈਸਾ ਇੱਕ ਇੱਕ ਰੁਪਈਆ ਇਕੱਠਿਆ ਕਰਿਆ ਅੱਜ ਧਰਤੀਆਂ ਥੱਲਿਓਂ ਨਿਕਲ ਰਿਹਾ। ਅਸੀਂ ਖਨੌਰੀ, ਸ਼ੰਭੂ, ਰਤਨਪੁਰੇ ਵਾਲਾ ਰੌਲਾ ਪਾ ਰਹੇ ਸੀ ਵੀ ਇੱਥੋਂ ਪੁਲਿਸ ਨੇ, ਤੁਹਾਡੇ ਐਮਐਲਏਆਂ ਨੇ, ਤੁਹਾਡੇ ਨਗਰ ਪਾਲਿਕਾ ਦੇ ਪ੍ਰਧਾਨਾਂ ਨੇ ਸਾਡਾ ਅਰਬਾਂ ਕਰੋੜਾਂ ਰੁਪਈਆਂ ਦਾ ਸਮਾਨ ਚੱਕ ਕੇ ਚੋਰੀ ਕੀਤਾ, ਤੇ ਉਹ ਸਿੱਧ ਹੋ ਗਿਆ ਨਾਭੇ ਦੀ ਨਗਰ ਪਾਲਿਕਾ ਦੇ ਵਿੱਚੋਂ ਜਿਹੜਾ ਧਰਤੀ ਦੇ ਵਿੱਚੋਂ ਨਿਕਲ ਰਿਹਾ। ਜੇ ਅੱਜ ਵੀ ਪੰਜਾਬ ਸਰਕਾਰ ਕੁਛ ਨਹੀਂ ਕਰੂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤਕੜਾ ਸੰਘਰਸ਼ ਕਰਾਂਗੇ, ਸਾਰੇ ਲੋਕਾਂ ਨੂੰ ਨਾਲ ਲੈ ਕੇ ਬਾਕੀ ਇਹ ਜਿਹੜੀਆਂ ਮੰਗਾਂ ਉਹ ਮਨਾਵਾਂਗੇ, ਤੇ ਜਿਹੜਾ ਸਾਡਾ ਸਮਾਨ ਚੋਰੀ ਹੈ ਪਾਈ ਪਾਈ ਪੰਜਾਬ ਸਰਕਾਰ ਤੋਂ ਹਿਸਾਬ ਲਵਾਂਗੇ। ਉਹ ਤੇ ਸਾਡਾ ਜਿਹੜਾ ਕੈਂਪ ਇਹ ਤੋਂ ਸਮਾਪਤੀ ਕਰਕੇ ਫਿਰ ਪੰਜਾਬ ਦੀ ਮੀਟਿੰਗ ਬੁਲਾ ਕੇ ਪੂਰੀ ਜਿਹੜੀ ਅਗਲੀ ਰਣਨੀਤੀ ਆ ਉਹ ਤਿਆਰ ਕਰਾਂਗੇ। ਇੰਨੇ ਅਸੀਂ ਜਿਹੜਾ ਅੱਜ ਮੈਂ ਅਖੀਰ ਫਿਰ ਜਿੰਨੀਆਂ ਸੰਗਤਾਂ ਨੇ ਇੱਥੇ ਅੱਜ ਸੁਖਮਨੀ ਸਾਹਿਬ ਦੇ ਵਿੱਚ ਜਿਹੜਾ ਪ੍ਰਕਾਸ਼ ਕਰਵਾਇਆ ਗਿਆ, ਹਾਜ਼ਰੀ ਲਵਾਈ ਸਾਰੀਆਂ ਸੰਗਤਾਂ ਦਾ, ਖਾਸ ਕਰਕੇ BKU Sidhupur ਵੱਲੋਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ, ਜੋ ਸਾਨੂੰ ਪ੍ਰੇਰਿਤ ਦੇ ਵਿੱਚ ਇੱਥੇ ਲੈ ਕੇ ਆਏ ਨੇ। ਕੱਲ੍ਹ ਹੀ ਉਹਨਾਂ ਨੇ ਇੱਥੇ ਵੀਡੀਓ ਪਾਈ ਸੀ। ਕੱਲ੍ਹ ਦਾ ਹੀ ਪ੍ਰੋਗਰਾਮ ਸਾਡਾ ਤੁਰਤ ਬਣਿਆ। ਲੱਖਾਂ ਘਾਟਾਂ ਰਹਿ ਗਈਆਂ ਹੋਣਗੀਆਂ, ਸੰਗਤਾਂ ਤੋਂ ਮਾਫੀ ਵੀ ਚਾਹੁੰਦੇ ਆ, ਪਰ ਜਿੰਨਾ ਕੁ ਅਸੀਂ ਕਰ ਸਕੇ ਹਾਂ, ਉਹ ਸੰਗਤਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।